ਇਸ ਵੇਲੇ ਦੀ ਵੱਡੀ ਖਬਰ ਦੀਨਾਨਗਰ ਤੋਂ ਆ ਰਹੀ ਹੈ, ਜਿੱਥੇ ਸ਼ਰਾਰਤੀ ਅਨਸਰਾਂ ਨੇ ਮਾਤਾ ਰਾਣੀ ਦੀ ਮੂਰਤੀ ਨੂੰ ਕੀਤਾ ਹੈ ਖੰਡਿਤ। ਇਸ ਘਟਨਾ ਦੇ ਬਾਅਦ ਹਿੰਦੂ ਭਾਈਚਾਰੇ ਦੇ ਵਿੱਚ ਰੋਸ਼ ਦੀ ਲਹਿਰ ਫੈਲ ਗਈ ਹੈ। ਇਹ ਘਟਨਾ ਅ, ਬੀਤੀ ਰਾਤ ਅਣਪਛਾਤੇ ਸ਼ਰਾਰਤੀ ਅਨਸਰਾਂ ਵੱਲੋਂ ਪਹਿਲਾਂ ਦਰਵਾਜ਼ੇ ਦਾ ਸ਼ੀਸ਼ਾ ਤੋੜਿਆ ਗਿਆ, ਫਿਰ ਅੰਦਰ ਰੱਖੀ ਮਾਤਾ ਰਾਣੀ ਦੀ ਮੂਰਤੀ ਨੂੰ ਵੀ ਖੰਡਿਤ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਹਿੰਦੂ ਭਾਈਚਾਰੇ ਦੇ ਵਿੱਚ ਰੋਸ਼ ਦੀ ਲਹਿਰ ਹੈ। ਮਾਮਲਾ ਦੀਨਾਨਗਰ ਬੱਸ ਸਟੈਂਡ ਦੇ ਕਰੀਬ ਬੋਹੜ ਦੇ ਦਰਖਤ ਹੇਠਾਂ ਸਥਿਤ ਮਾਤਾ ਰਾਣੀ ਦੇ ਮੰਦਿਰ ਦਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸ਼ਿਵ ਸੈਨਾ ਬਾਲ ਠਾਕਰੇ ਦੀਨਾਨਗਰ ਦੇ ਪ੍ਰਧਾਨ ਅਜੇ ਕੁਮਾਰ ਨੇ ਦੱਸਿਆ ਕਿ ਪਹਿਲਾਂ ਪੱਥਰ ਮਾਰ ਕੇ ਸ਼ੀਸ਼ਾ ਤੋੜਿਆ ਗਿਆ ਤੇ ਫਿਰ ਕਿਸੇ ਸ਼ਰਾਰਤੀ ਅਨਸਰ ਵੱਲੋਂ ਮਾਤਾ ਰਾਣੀ ਦੀ ਮੂਰਤੀ ਨੂੰ ਖੰਡਿਤ ਕੀਤਾ ਗਿਆ ਹੈ। ਹਾਲਾਂਕਿ ਪੁਲਿਸ ਵੱਲੋਂ ਨਜ਼ਦੀਕ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰਨ ਦੀ ਗੱਲ ਵੀ ਕਹੀ ਜਾ ਰਹੀ ਹੈ, ਪਰ ਪੁਲਿਸ ਅਧਿਕਾਰੀ ਕੈਮਰੇ ਦੇ ਸਾਹਮਣੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ।
ਜੈ ਸ਼੍ਰੀ ਰਾਮ ਜੀ, ਜੈ ਮਾਤਾ ਦੀ। ਜਿਹੜੀ ਅੱਜ ਦੀ ਜਿਹੜੀ ਰਾਤ ਦੀ ਘਟਨਾ ਹੋਈ ਹੈ, ਦੇਖੋ ਮਾਤਾ ਰਾਣੀ ਦਾ ਖੰਡਿਤ ਕਿੱਦਾਂ ਮੰਦਰ ਕ- ਅ, ਮੂਰਤੀ ਖੰਡਿਤ ਕੀਤੀ ਹੋਈ ਆ। ਜਿਹੜੇ ਵੀ ਸ਼ਰਾਰਤੀ ਅਨਸਰ ਆਇਆ, ਦੇਖੋ ਇਸ ਮੰਦਰ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕੋਈ ਪੈਸਾ ਵਗੈਰਾ ਨਹੀਂ ਹੁੰਦਾ, ਕੋਈ ਦਸ ਵੀਹ ਰੁਪਏ ਹੁੰਦੇ ਆ। ਜੇ ਕਈ ਚੋਰ ਚੋਰੀ ਕਰਨ ਦੀ ਨੀਅਤ ਨਾਲ ਆਇਆ, ਨੀਅਤ ਕਰਨ ਨੀਅਤ ਨਹੀਂ ਨਹੀਂ ਹੈਗੀ ਉਹਨਾਂ ਦੀ ਚੋਰੀ ਕਰਨ ਦੀ, ਇਹ ਸਿਰਫ ਸਿਰਫ ਇੱਕ ਮਾਹੌਲ ਖਰਾਬ ਕਰਨ ਦੀ ਗੱਲ ਹੈਗੀ ਆ। ਤੁਸੀਂ ਦੇਖੋ ਕਿੱਦਾਂ ਮਾਤਾ ਰਾਣੀ ਦੀ ਮੂਰਤੀ ਖੰਡਿਤ ਕੀਤੀ ਹੈ, ਸਾਡੀ ਜਿਹੜੀ ਭਰਾ ਭਾਵਨਾ ਨੂੰ ਆਹਤ ਕੀਤਾ ਗਿਆ। ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਨੇ ਆ ਕਿ ਜਲਦ ਤੋਂ ਜਲਦ ਜਿਹੜੇ ਵੀ ਸ਼ਰਾਰਤੀ ਅਨਸਰ ਹੈਗੇ ਆ, ਜਿਨ੍ਹਾਂ ਨੇ ਇੰਨਾ ਮਾੜਾ ਕਰਮ ਕੀਤਾ, ਜੇ ਉਹ ਜਲਦੀ ਤੋਂ ਜਲਦੀ ਫੜੇ ਨਹੀਂ ਗਏ ਤੇ ਅਸੀਂ ਫਿਰ ਆਪਣੇ ਪੂਰੇ ਸ਼ਹਿਰ ਨੂੰ ਲੈ ਕੇ ਇੱਕ ਪ੍ਰਦਰਸ਼ਨ ਕਰਨ ਨੂੰ ਮਜਬੂਰ ਹੋਵਾਂਗੇ। ਸਾਡੀ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਵੀ ਅਨਸਰ ਹੈਗੇ ਨਾ, ਜਲਦੀ ਜਲਦੀ ਫੜਿਆ ਜਾਏ, ਨਹੀਂ ਤਾਂ ਫਿਰ ਅਸੀਂ ਆਪਣਾ ਜਿਹੜਾ ਵੀ ਆ ਰੋਸ ਪ੍ਰਦਰਸ਼ਨ ਕਰਾਂਗੇ, ਆਪ- ਆਪਣਾ ਜ- ਰੋਡ ਜਾਮ ਕਰਾਂਗੇ, ਜਿੱਦਾਂ ਵੀ ਇਹ ਹੋਏਗਾ। ਜਲਦੀ ਜਲਦੀ ਅ, ਜਿਹੜੇ ਚੋਰ ਫੜੇ ਜਾਣੇ ਚਾਹੀਦੇ ਆ, ਜਿਹੜੇ ਵੀ ਹੈਗੇ ਸ਼ਰਾਰਤੀ ਅਨਸਰ।
ਪੁਲਿਸ ਆਈ ਹੈ ਜੀ ਇੱਥੇ?
ਹਾਂ, ਪ੍ਰਸ਼ਾਸਨ ਦੇ ਅਧਿਕਾਰੀ ਆਏ ਆ, ਉਹਨਾਂ ਨੇ ਛਾਣਬੀਣ ਕੀਤੀ ਹੈ, ਬਾਕੀ ਸੀਸੀਟੀਵੀ ਕੈਮਰੇ ਦੇਖ ਰਹੇ ਆ। ਜਿਹੜੇ ਵੀ ਸ਼ਰਾਰਤੀ ਅਨਸਰ ਹੈਗੇ, ਉਹਨਾਂ ਤੇ ਧਾਰਾ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਹੋਣਾ ਚਾਹੀਦਾ ਤੇ ਸਲਾਖਾਂ ਦੇ ਪਿੱਛੇ ਹੋਣੇ ਚਾਹੀਦੇ ਆ। ਬਾਕੀ ਜਿਹੜੇ ਕਿ ਇਹੋ ਜਿਹੇ, ਮੈਂ ਇੱਕ ਹੋਰ ਅ, ਜਾਣਕਾਰੀ ਦੇਣਾ ਚਾਹੁੰਦਾ ਕਿ ਇਹ ਪ੍ਰਸ਼ਾਸਨ ਅੱਗੇ ਕਿ ਇਸ ਬੱਸ ਸਟੈਂਡ ਦੇ ਅੰਦਰ, ਅ, ਟੈਕਸੀ ਸਟੈਂਡ ਦੇ ਲਾ- ਅੱਗੇ ਅ, ਅ, ਆਲੇ ਦੁਆਲੇ ਬਹੁਤ ਹੀ ਨਸ਼ਾ ਵਿਕ ਰਿਹਾ। ਨਸ਼ੇੜੀ ਸਰੇਆਮ ਨਸ਼ਾ ਤੇ ਵੇਚਦੇ ਆ, ਕਰਦੇ ਆ। ਮੇਰੀ ਪ੍ਰਸ਼ਾਸਨ ਅੱਗੇ ਵੀ ਬੇਨਤੀ ਹੈ ਕਿ ਇਹ ਨਸ਼ਾ ਵੀ ਬੰਦ ਹੋਣਾ ਚਾਹੀਦਾ, ਕਿਉਂਕਿ ਇਹ ਇਹ ਜਿਹੜੇ ਨਸ਼ੇ- ਨਸ਼ਾ ਕਰਨ ਵਾਲੇ ਵੀ ਹੈਗੇ ਆ, ਇਹੀ ਸਾਰਾ ਕੰਮ ਖਰਾਬ ਕਰਦੇ ਆ। ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਨਸ਼ੇ ਤੋਂ ਉੱਪਰ ਵੀ ਠੱਲ ਪਾਈ ਜਾਏ। ਟੈਕਸੀ ਸਟੈਂਡ ਦੇ ਲਾਗੇ ਜਾ ਕੇ ਬਹੁਤ ਤੇਜ਼ੀ ਨਾਲ ਨਸ਼ਾ ਜਿਹੜਾ ਵਿਕ ਰਿਹਾ ਤੇ ਕ- ਬ- ਬ- ਨਸ਼ਾ ਜਿਹੜਾ ਲੋਕੀ ਕ- ਕਰ ਵੀ ਰਹੇ ਆ, ਇਹਨਾਂ ਦੇ ਉੱਪਰ ਵੀ ਠੱਲ ਪਾਈ ਜਾਏ।